Punjab ਅਤੇ ਹਰਿਆਣਾ ਹਾਈ ਕੋਰਟ ਦੀ ਸਖਤੀ ਤੋਂ ਬਾਅਦ ਪੰਜਾਬ ਪੁਲਿਸ ਨੇ ਜੇਲ੍ਹਾਂ ਦੀ ਸੁਰੱਖਿਆ ਵਧਾਉਣ ਦਾ ਫੈਸਲਾ ਕੀਤਾ ਹੈ, ਜਿਸ ਨੂੰ ਲੈ ਕੇ ਜਿਹੜੀ ਹੈ ਸਟੇਟਸ ਰਿਪੋਰਟ ਵੀ ਫਾਈਲ ਕੀਤੀ ਗਈ ਸੀ, ਜਿਸ ਵਿੱਚ ਕਿਹਾ ਗਿਆ ਹੈ ਕਿ ਜੇਲ੍ਹਾਂ ਦੇ ਵਿੱਚ ਹੁਣ ਏਅਰਪੋਰਟ ਦੀ ਤਰਜ਼ ਤੇ X-ray based full body scanner ਅਤੇ ਹੋਰ ਟੈਕਨੀਕਲ ਜਿਹੜੀ ਚੀਜ਼ਾਂ ਨੇ ਲਗਾਈ ਜਾਣਗੀਆਂ। ਇਸ ਤੋਂ ਬਾਅਦ ਜਿਹੜੇ ਵੀ ਲੋਕੀ ਆਪਣੀ ਸਰੀਰ ਦੇ ਵਿੱਚ ਕੋਈ ਨਸ਼ਾ, ਮੋਬਾਈਲ ਜਾਂ ਹੋਰ ਚੀਜ਼ਾਂ ਲਿਜਾ ਰਿਹਾ ਹੈ, ਤਾਂ ਕਿ ਉਸ ਨੂੰ ਫੜਿਆ ਜਾਵੇ। ਇਸ ਤੋਂ ਇਲਾਵਾ ਇਹ ਵੀ ਦੱਸਿਆ ਗਿਆ ਕਿ ਤਿੰਨ ਮਹੀਨੇ ਦੇ ਵਿੱਚ ਇਹ ਜਿਹੜੀ ਪ੍ਰਕਿਰਿਆ ਪੂਰੀ ਕੀਤੀ ਜਾਵੇਗੀ। ਪੁਲਿਸ ਫਰਵਰੀ ਦੇ ਵਿੱਚ ਇੱਕ ਨਿੱਜੀ ਕੰਪਨੀ ਦੇ ਨਾਲ ਜੇਲ੍ਹਾਂ ਦੇ ਵਿੱਚ ਸੁਰੱਖਿਆ ਵਧਾਉਣ ਦਾ ਕੰਮ ਕਰੇਗੀ। ਪ੍ਰੋਜੈਕਟ ਦੇ ਵਿੱਚ ਪੁਲਿਸ ਨੋਡਲ ਏਜੰਸੀ ਦੇ ਰੂਪ ਦੇ ਵਿੱਚ ਕੰਮ ਕਰੇਗੀ। ਫਰਵਰੀ ਐਂਡ ਦੇ ਵਿੱਚ ਪ੍ਰੋਜੈਕਟ ਤੇ ਕੰਮ ਸ਼ੁਰੂ ਹੋਵੇਗਾ। ਇਸ ਤੋਂ ਇਲਾਵਾ ਜੇਲ੍ਹਾਂ ਦੇ ਵਿੱਚ ਬਾਹਰ ਤੋਂ ਸਮਾਨ ਸੁੱਟਣ ਦੀ ਘਟਨਾਵਾਂ ਨੂੰ ਰੋਕਣ ਦੇ ਲਈ ਜਾਲੀਆਂ ਵੀ ਵਿਛਾਈ ਜਾਣਗੀਆਂ। ਦੱਸ ਦਈਏ ਕਿ ਪੰਜਾਬ ਦੇ ਵਿੱਚ ਜੇਲ੍ਹਾਂ ਦੀ ਸੁਰੱਖਿਆ ਦੇ ਮਾਮਲੇ ਦੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ। ਹਾਈ ਕੋਰਟ ਦਾ ਸਾਫ਼ ਕਹਿਣਾ ਹੈ ਕਿ ਇਸ ਦੇ ਵਿੱਚ ਕੋਤਾਹੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਹਾਈ ਕੋਰਟ ਨੇ ਪੁਲਿਸ ਤੋਂ ਜੇਲ੍ਹਾਂ ਦੀ ਸੁਰੱਖਿਆ ਵਿਵਸਥਾ ਸੁਧਾਰਨ ਦੇ ਲਈ ਇੱਕ ਯੋਜਨਾ ਮੰਗੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦਿਸ਼ਾ ਤੇ ਕੰਮ ਕਰਨਾ ਸ਼ੁਰੂ ਕੀਤਾ ਹੈ। ਇਸ ਪ੍ਰੋਜੈਕਟ ਦੇ ਸੀਨੀਅਰ ਅਧਿਕਾਰੀਆਂ ਦੀ ਕਮੇਟੀ ਵੀ ਬਣਾਈ ਗਈ ਹੈ, ਜੋ ਕਿ ਇਸ ਸਾਰੇ ਕੰਮ ਦੀ ਮੋਨੀਟਰਿੰਗ ਕਰੇਗੀ। ਇਸ ਜੇਲ੍ਹ ਦੇ ਬਣਨ ਤੋਂ ਵੱਡੇ ਅਪਰਾਧੀਆਂ ਨੂੰ ਇਸ ਵਿੱਚ ਰੱਖਿਆ ਜਾਵੇਗਾ। ਜੇਲ੍ਹ ਦੇ ਵਿੱਚ ਹਰ ਕੈਦੀ ਦੇ ਲਈ ਸਪੈਸ਼ਲ ਬੈਰਕ ਹੋਵੇਗੀ। ਇਸ ਤੋਂ ਇਲਾਵਾ ਜੇਲ੍ਹ ਦੇ ਵਿੱਚ ਕੈਦੀਆਂ ਦੇ ਕੇਸਾਂ ਦੀ ਹੀ ਸੁਣਵਾਈ ਹੋਵੇਗੀ, ਜਿਸ ਦੇ ਲਈ ਜੇਲ੍ਹਾਂ ਦੇ ਵਿੱਚ ਕਾਨਫਰੈਂਸਿੰਗ ਦੇ ਲਈ ਚੈਂਬਰ ਬਣਾਏ ਜਾਣਗੇ। ਸੀਐਮ ਭਗਵੰਤ ਮਾਨ ਨੇ ਵੀ ਕਿਹਾ ਹੈ ਕਿ ਜੇਲ੍ਹ ਦੇ ਲਈ ਕੇਂਦਰ ਸਰਕਾਰ ਤੋਂ ਸੌ ਕਰੋੜ ਰੁਪਏ ਮਨਜ਼ੂਰ ਹੋ ਗਏ ਨੇ। ਜੇਲ੍ਹ ਦੀ ਖਾਸ ਗੱਲ ਇਹ ਹੋਵੇਗੀ, ਇਸ ਵਿੱਚ ਕਿਸੇ ਤਰ੍ਹਾਂ ਦਾ ਫੋਨ ਨਹੀਂ ਚੱਲ ਪਾਏਗਾ। ਫਿਲਹਾਲ ਸੂਬੇ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਛੱਬੀ ਜੇਲ੍ਹਾਂ ਹੈ, ਜਿਸ ਦੇ ਵਿੱਚ ਇੱਕ ਮਹਿਲਾ ਜੇਲ੍ਹ ਵੀ ਸ਼ਾਮਿਲ ਹੈ। ਜੇਲ੍ਹਾਂ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਤੀਹ ਹਜ਼ਾਰ ਕੈਦੀ ਨੇ। ਹਾਲਾਂਕਿ ਸੂਤਰਾਂ ਦੀ ਮੰਨੀਏ ਤਾਂ ਜੇਲ੍ਹਾਂ ਦੇ ਵਿੱਚ ਕੈਦੀਆਂ ਦੀ ਸੰਖਿਆ ਵੱਧ ਹੈ, ਉੱਥੇ ਹੀ ਦੂਜੇ ਪਾਸੇ ਪੰਜਾਬ ਦੀ ਜੇਲ੍ਹ ਗਲਤ ਵਜ੍ਹਾ ਤੋਂ ਸੁਰਖੀਆਂ ਦੇ ਵਿੱਚ ਹੈ। ਇੱਕ ਸਾਲ ਦੇ ਵਿੱਚ ਸੱਤ ਹਜ਼ਾਰ ਤੋਂ ਵੱਧ ਫੋਨ ਗੜੇ ਫੜੇ ਗਏ ਨੇ। ਜੇਲ੍ਹ ਦੇ ਵਿੱਚ ਗੈਂਗਸਟਰਾਂ ਦੇ ਆਪਸ ਦੇ ਵਿੱਚ ਝੜਪ ਦੀ ਵੀ ਕਈ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ। ਇੱਕ ਸਾਲ ਦੇ ਵਿੱਚ ਕਈ ਜੇਲ੍ਹ ਅਧਿਕਾਰੀ ਇਸ ਵਜ੍ਹਾ ਤੋਂ ਸਲਾਖਾਂ ਦੇ ਪਿੱਛੇ ਨੇ, ਜਦ ਕਿ ਮਾਮਲੇ ਦੇ ਵਿੱਚ ਹਾਈ ਕੋਰਟ ਸਖਤ ਹੈ ਤੇ ਸਿੱਧੇ ਤੌਰ ਤੇ ਇਹ ਕਹਿੰਦਾ ਹੋਇਆ ਨਜ਼ਰ ਆਉਂਦਾ ਹੈ ਕਿ ਤੁਸੀਂ ਜੇਲ੍ਹ ਦੀ ਸੁਰੱਖਿਆ ਜਿਹੜੀ ਉਹ ਮੁਕੰਮਲ ਕਰੋ, ਤੇ ਜਿਸ ਦੇ ਲਈ ਸਿੱਧੇ ਤੌਰ ਤੇ ਤਿੰਨ ਮਹੀਨੇ ਦਾ ਸਮਾਂ ਦਿੱਤਾ ਗਿਆ। ਹੁਣ ਸੱਤ ਫਰਵਰੀ ਨੂੰ ਜਿਹੜੀ ਹੈ ਪ੍ਰੋਗਰੈਸ ਰਿਪੋਰਟ ਹਾਈ ਕੋਰਟ ਨੂੰ ਸੌਂਪੀ ਜਾਏਗੀ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ Punjab, Haryana, Himachal. ਜੇਲ੍ਹ ਦੇ ਵਿੱਚ ਹੋਏ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਾਮਲੇ ਦੇ ਵਿੱਚ ਜਿੱਥੇ ਕਿ ਜੇਲ੍ਹਾਂ ਦੇ ਵਿੱਚ ਕੀ ਕੁਝ ਸੁਰੱਖਿਆ ਹੈ, ਕੀ ਕੁਝ ਸੁਧਾਰ ਹੋ ਸਕਦੇ ਨੇ, ਇਸ ਨੂੰ ਲੈ ਕੇ ਜਿਹੜਾ ਹੈ ਹੁਣ ਕੋਰਟ ਲਗਾਤਾਰ ਸੁਣਵਾਈਆਂ ਕਰ ਰਿਹਾ ਤੇ ਅੱਜ ਵੀ ਸੁਣਵਾਈ ਹੋਈ ਹੈ। ਸਾਡੇ ਨਾਲ ਐਡਵੋਕੇਟ ਗੌਰਵ ਗਿਲੋਤਰਾ ਜੀ ਨੇ। ਸਰ, ਅੱਜ ਮੁੱਖ ਤੌਰ ਤੇ ਕੀ ਕੋਰਟ ਦਾ ਟਿੱਪਣੀ ਸੀਗੀ, ਆਬਜ਼ਰਵੇਸ਼ਨ ਸੀਗੀ ਜੇਲ੍ਹਾਂ ਦੇ ਵਿੱਚ? ਹਾਲਾਂਕਿ ਪੰਜਾਬ ਸਰਕਾਰ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਕਰ ਰਹੇ, ਬਹੁਤ ਸਾਰੀ ਚੀਜ਼ਾਂ ਉਹਨਾਂ ਨੇ ਦੱਸੀਆਂ।
ਮੈਡਮ ਦੇਖੋ, ਇਹ ਇੱਕ ਲਾਰੈਂਸ ਬਿਸ਼ਨੋਈ ਦਾ ਜਿਹੜਾ ਮੁੱਦਾ ਸੀਗਾ, ਉਹਨੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ, ਆਮ ਪਬਲਿਕ ਨੂੰ ਤੇ ਮਾਨਯੋਗ ਕੋਰਟਾਂ ਦੀ ਕੌਨਸ਼ੀਅਸ ਨੂੰ ਬਹੁਤ ਡੀਪਲੀ ਝੰਜੋੜਿਆ। ਉਹਦੇ ਨਾਲ ਕੀ ਹੋਇਆ ਕਿ ਵੀ ਕੋਰਟ ਸਿਰਫ ਇਸ ਚੀਜ਼ ਤੱਕ ਸੀਮਿਤ ਨਹੀਂ ਰਹੀ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿੱਦਾਂ ਹੋਈ, ਉਹਦੇ ਨਾਲ ਕਿਹੜੇ-ਕਿਹੜੇ ਵਿਅਕਤੀ ਸ਼ਾਮਲ ਸੀਗੇ, ਕਿੰਨਾ ਲੋਕਾਂ ਨੇ, ਕਿਹੜੇ ਆਫੀਸਰ ਸੀਗੇ ਜਿਹੜੇ ਜਿਨ੍ਹਾਂ ਨੇ ਸਾਰਾ ਪ੍ਰੋਵਾਈਡ ਕਰਾਇਆ, ਕਿਉਂਕਿ ਮਾਨਯੋਗ ਕੋਰਟ ਨੇ ਦੋ ਤਰ੍ਹਾਂ ਦੇ ਇਸ਼ੂਜ਼ ਜਿਹੜੇ ਨੇ ਹੁਣ ਟੇਕ ਅਪ ਕਰ ਰਹੀ ਹੈ। ਇੱਕ ਤਾਂ ਉਹ ਕਰ ਰਹੀ ਹੈ ਕਿ ਵੀ ਇਹ ਇੰਟਰਵਿਊ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀਗੀ, ਉਹ ਕਿਸ ਤਰੀਕੇ ਦੇ ਨਾਲ ਪੋਸੀਬਲ ਹੋ ਪਾਈ। ਦੂਸਰੀ ਜਿਹੜੀ ਗੱਲ ਹੈ ਕਿ ਆਮ ਜਿਹੜਾ ਜੇਲ੍ਹਾਂ ਦਾ ਪ੍ਰਬੰਧ ਹੈ, ਉਹਦੇ ਵਾਸਤੇ ਕੋਰਟ ਨੇ ਇੱਕ ਚੀਜ਼ ਨੋਟਿਸ ਕੀਤੀ ਕਿ ਹਰਿਆਣਾ ਦੇ ਵਿੱਚ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਨਹੀਂ ਆ ਰਹੇ, ਪੰਜਾਬ 'ਚ ਹੀ ਕਿਉਂ ਸਾਹਮਣੇ ਆ ਰਹੇ ਨੇ? ਉਹਦੇ ਵਾਸਤੇ ਪੰਜਾਬ ਦਾ ਜਿਹੜਾ ਇੱਕ ਕਾਰਨ ਦਿੱਤਾ ਗਿਆ, ਉਹ ਇਹ ਦੱਸਿਆ ਗਿਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇੱਕ ਸੌ ਇੱਕੀ ਪਰਸੈਂਟ ਵੱਧ ਕੈਦੀ ਨੇ। ਜੇ ਇੱਥੇ ਸੌ ਕੈਦੀ ਹੋਣਾ ਚਾਹੀਦਾ ਸੀਗਾ, ਉੱਥੇ ਦੋ ਸੌ ਇੱਕੀ ਕੈਦੀ ਹੈ। ਸੋ ਉਹਦੇ ਨਾਲ ਜਿਹੜਾ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਬਹੁਤ ਖਰਾਬ ਹੋਇਆ ਹੋਇਆ ਹੈ। ਪੰਜਾਬ ਸਰਕਾਰ ਨੂੰ ਸਿਰੇ ਤੋਂ ਇਸ ਚੀਜ਼ ਨੂੰ ਪਕੜ ਕੇ ਇਸ ਮੁੱਦੇ ਨੂੰ ਖਤਮ ਕਰਨਾ ਚਾਹੀਦਾ ਹੈ।
ਕਾਨਫਰੈਂਸਿੰਗ ਰਾਹੀਂ ਵੀ ਜਿਹੜੇ ਏਡੀਜੀਪੀ, ਜੇਲ੍ਹ ਸੈਕਟਰੀ ਜੁੜੇ ਸੀਗੇ, ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ?
ਜੇਲ੍ਹ ਸੈਕਟਰੀ ਨੇ ਜਦੋਂ ਜੱਜ ਸਾਹਿਬ ਨੇ ਇਹ ਸਵਾਲ ਪੁੱਛਿਆ ਕਿ ਤੁਸੀਂ ਅੱਠ ਮਹੀਨੇ ਦਾ ਟਾਈਮ ਪੀਰੀਅਡ ਕਿਉਂ ਮੰਗ ਰਹੇ ਹੋ, ਉਹ ਕਹਿੰਦੇ ਜੀ ਸਾਨੂੰ ਬਾਇਓਮੈਟ੍ਰਿਕਸ ਲਗਾਉਣਾ ਪੈਂਦਾ ਹੈ। ਸਾਨੂੰ ਉਹਨਾਂ ਨੇ ਆਪਦੀਆਂ ਪ੍ਰੋਬਲਮਸ ਦੱਸੀਆਂ ਕਿ ਕੀ ਦਿੱਕਤਾਂ ਨੇ ਜਿਹੜੀਆਂ ਲੈਂਡਲਾਈਨ ਲਗਾਉਣ ਦੇ ਵਿੱਚ। ਪਰ ਜੱਜ ਸਾਹਿਬ ਉਹਦੇ ਤੋਂ ਸੈਟੀਸਫਾਈਡ ਨੇ ਨਜ਼ਰ ਨਹੀਂ ਆਏ, ਕਿਉਂਕਿ ਜੇ ਮੰਨ ਲਓ ਤੁਸੀਂ ਜੈਮਰਸ ਜਿਹੜੇ ਕਿ ਜ਼ਿਆਦਾ ਸੋਫਿਸਟੀਕੇਟਿਡ ਚੀਜ਼ਾਂ ਨੇ, ਉਹਨਾਂ ਵਾਸਤੇ ਤੁਸੀਂ ਤਿੰਨ ਮਹੀਨੇ ਦੇ ਵਿੱਚ ਕਰ ਸਕਦੇ ਹੋ, ਤੇ ਲੈਂਡਲਾਈਨ ਨੂੰ ਅੱਠ ਮਹੀਨੇ ਵਿੱਚ ਲਗਾਉਣ 'ਚ ਤੁਹਾਨੂੰ ਕਿਉਂ ਟਾਈਮ ਲੱਗ ਰਿਹਾ ਹੈ?
ਦੋਨੋਂ ਹੀ ਸਟੇਟਸ ਨੂੰ, ਪੰਜਾਬ ਨੇ ਤੇ ਹਰਿਆਣਾ ਨੂੰ, ਸੱਤ ਤਰੀਕ ਤੱਕ ਕਿਹੜੀ ਸਟੇਟਸ ਰਿਪੋਰਟ ਫਾਈਲ ਕਰਨੀ ਹੈ?
ਸੱਤ ਫਰਵਰੀ ਤੱਕ ਜਿਹੜੀ ਸਟੇਟਸ ਰਿਪੋਰਟ ਫਾਈਲ ਕਰਨੀ ਹੈ ਮੈਡਮ, ਉਹ ਜਿਹੜਾ ਜੇਲ੍ਹਾਂ ਦੇ ਵਿੱਚ ਸਿਸਟਮ ਜਿਹੜਾ ਹੈਗਾ ਇੰਟਰਨੈਟ ਜੈਮਰਸ ਲਗਾਉਣ ਦਾ, ਬਾਡੀ ਸਕੈਨਰਸ ਲਗਾਉਣ ਦਾ, ਲੈਂਡਲਾਈਨਸ ਲਗਾਉਣ ਦਾ, ਇਹਨਾਂ ਸਾਰਿਆਂ ਦੀ ਸਟੇਟਸ ਰਿਪੋਰਟ ਪੰਜਾਬ ਤੋਂ ਵੀ ਮੰਗੀ ਗਈ ਹੈ, ਹਰਿਆਣਾ ਤੋਂ ਵੀ ਮੰਗੀ ਗਈ ਹੈ।
ਤੇ ਬਿਲਕੁਲ ਹੁਣ ਸੱਤ ਫਰਵਰੀ ਨੂੰ ਮਾਮਲੇ ਦੀ ਸੁਣਵਾਈ ਹੋਣੀ ਹੈ ਤੇ ਸਟੇਟਸ ਰਿਪੋਰਟ ਫਾਈਲ ਕਰਨਾ ਹੈ ਪੰਜਾਬ ਨੇ ਅਤੇ ਹਰਿਆਣਾ ਨੇ। ਕੈਮਰਾ ਪਰਸਨ ਜਤਿੰਦਰ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ Punjab, Haryana, Himachal.